ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਦਿਖਾਵਾਂਗੇ, ਤਿੰਨੇ ਗੱਭਣਾਂ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ,
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈ ਢਿੱਲੋਂ ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ,
ਛਿਆਸੀ ਨੌ ਸੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਉਨਾਨਵੇਂ ਸੱਤ ਸੌ ਅਠਾਈ।
ਤਿੰਨ ਵਹਿੜਾਂ ਦਿਖਾਵਾਂਗੇ, ਤਿੰਨੇ ਗੱਭਣਾਂ ਸੇਲ ਆ ਹਨਾ।
ਹਾਂ ਹਾਂ ਵੀਰੇ।
ਪਹਿਲਾ ਨੰਬਰ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਹਾਂ,
ਇਹ ਜਰਸੀ ਆ ਢਿੱਲੋਂ, ਪਲੂਣ ਸੁੰਦੀ ਆ ਵੀ ਮੂੰਹ ਤੋਂ ਚਾਰ ਦੰਦ ਦਾ।
ਠੀਕ ਹੈ, ਜਰਸੀ ਚ ਆ ਗਈ ਹੈ ਨਾ।
ਹਾਂ, ਜਰਸੀ ਚ ਆ ਗਈ, ਕਾਫੀ ਕਲਰ ਚ ਆ ਗਈ।
ਠੀਕ ਹੈ, ਦੰਦੋਂ ਕਿਵੇਂ ਆ?
ਦੰਦੋਂ ਚਾਰ ਦੰਦ ਆ ਵੀ ਢਿੱਲੋਂ।
ਚਾਰ ਦੰਦ ਪਲੂਣ, ਪਹਿਲਾ ਸੂਆ ਸੁੰਦੀ ਪਈ ਤੇ ਮਾੜੇ ਮਾੜੇ ਫੋਟਾਂ ਹੈਗੇ ਸਿੰਗਾਂ ਦੇ ਹਨਾ।
ਹਾਂ, ਪਹਿਲਾ ਸੂਆ ਸੁੰਦੀ ਇਹਦਾ। ਹਾਂ, ਸਿੰਗਾਂ ਦੀ ਮਾੜੀ ਮਾੜੀ ਖੋਟ ਜੀ, ਉਹ ਦੂਜੀ ਤੇਜ਼ਾਬ ਨਾਲ ਦਗਾਏ ਵੀ ਸੀ ਉਹਨਾਂ ਦੇ, ਉੱਠ ਖੜੇ ਬਾਅਦ ਚ।
ਕੈ ਕੁ ਦਿਨ ਲੈਂਦੇ ਸੂਣ ਦੇ ਜੇ?
ਦਿਨ ਢਿੱਲੋਂ ਲੈ ਸੱਤ ਅੱਠ ਦਿਨ ਬਈ ਇਹ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਦੇ ਢਿੱਲੋਂ ਪੰਦਰਾਂ ਸੋਲਾਂ ਕਿਲੋ ਵੀ ਹੁਣ।
ਤੋਰੀ ਬਾਹਰ ਨੂੰ। ਭਾਵ ਯਾਰ ਕੀ ਰਹੂ ਇਹਦਾ?
ਭਾਵ ਯਾਰ ਇਹਦਾ ਫੋਨ ਤੇ ਕਰ ਲੈ।
ਜਾਇਜ਼ ਉਹ ਚੀਜ਼ ਦੱਸਾਂ।
ਹਾਂ, ਜਾਇਜ਼ ਹੀ ਆ ਬਈ।
ਸੋ ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ। ਚਾਰ ਦੰਦ, ਪਹਿਲਾ ਸੂਆ ਪਲੂਣ, ਜਰਸੀ ਸੁੰਦੀ ਪਈ ਆ। ਮੰਨ ਕੇ ਚੱਲੀਏ ਵੀ ਵੀਹ ਤੋਂ ਅੰਦਰ ਅੰਦਰ ਰਹੂਗੀ ਤੇ
ਹਾਂ ਹਾਂ, ਦੇ ਭਾਵੇਂ ਵੱਧ ਦੇ ਦੇ, ਪੰਦਰਾਂ ਕਿਲੋ ਮੌਜ ਨਾਲ ਦੁੱਧ ਲਾ।
ਤੇ ਪੰਦਰਾਂ ਤੋਂ ਪਾਰ ਚੱਲੂਗੀ ਹਨਾ।
ਬਾਕੀ ਥਾੜ ਥੋੜ ਚੰਗਾ। ਹਾਂ, ਪੰਦਰਾਂ ਤੋਂ ਪਾਰ
ਠੀਕ ਹੈ, ਬਾਕੀ ਪਤਾ ਕੋਈ ਨਾ ਕਰਮ ਵਾਲੇ ਕਿੱਧਰ ਨੂੰ ਚੱਲ ਪੈਣ, ਵੱਧ ਵੀ ਸਕਦੀਆਂ ਇਹ।
ਕਿੱਧਰ ਨੂੰ, ਬਾਕੀ ਕੱਦ ਕੁੱਦ ਫੁੱਲ ਢਿੱਲ ਜਮਾ।
ਸੋ ਥਣ ਲੇਵਾ ਦੇਖੋ ਸਾਫ ਸੁਥਰਾ, ਕਾਫੀ ਕਲਰ 'ਚ ਜਰਸੀ ਤੇ ਸੂਣ ਦੀ ਪਹਿਲਾ ਸੂਆ, ਲੇਵਾ ਲੂਵਾ ਚੰਗਾ, ਥਣ ਮੁੱਠੀ ਵਾਲਾ ਜਮਾ ਸਾਫ ਸੁਥਰਾ। ਤੇ ਬਾਕੀ ਕੱਦ ਬੈੱਡ ਦੇਖੋ ਜਿੰਦ ਜਾਨ ਵਾਲਾ, ਫਿਟਿੰਗ ਵਾਲਾ ਲੇਵਾ ਜਮਾ ਸਾਫ ਸੁਥਰਾ ਤੇ ਦਿਨ ਪਾ ਦੂ ਵਾਲੇ ਪੰਜ ਚਾਰ ਹਨਾ।
ਹਾਂ, ਸੱਤ ਅੱਠ ਦਿਨ ਪੈ ਢਿੱਲੋਂ ਵੀ।
ਸੋ ਸੱਤ ਅੱਠ ਦਿਨ ਸੂਣ ਚ ਬਾਕੀ ਤੇ ਲੇਵਾ ਰੱਖਣਾ ਫਿਟਿੰਗ ਵਾਲਾ ਜਮਾ ਸਾਫ ਸੁਥਰਾ। ਸੋ ਦੇਖੋ ਪਲਾਈਆਂ ਪਲੂਈਆਂ ਬਹੁਤ ਆ ਹਵਾਨੇ ਦੇ ਵਿੱਚ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ ਬਾਜ ਬਹੂ। ਤੇ ਦੂਜੇ ਨੰਬਰ ਆਪਾਂ ਦੇਖੀਏ ਨਾ ਐਰ ਸ਼ਹਿਰ ਅੱਗੇ,
ਇਹ ਢਿੱਲੋਂ ਦੂਜਾ ਸੂਆ ਸੁੰਦੀ ਆ ਬਈ।
ਕਹਿ ਦਿਨ ਲੈਂਦੀ ਹੈ ਜੀ?
ਲੈਣੇ ਦੇ ਢਿੱਲੋਂ ਪਿਆ ਮੰਨ ਕੇ ਚੱਲ ਬਈ ਬਾਰਾਂ ਦਿਨ।
ਬਾਰਾਂ ਦਿਨ ਇਹਦੇ ਸੂਣ ਚ ਬਾਕੀ ਪਏ ਆ।
ਹਾਂ ਹਾਂ,
ਕਿੰਨਾ ਕੁ ਦੁੱਧ ਦੱਸਿਆ ਪਹਿਲਣ ਦਾ ਇਹਦਾ?
ਇਹ ਨਾ ਫਾਰਮ ਚ ਹੀ ਲਈ ਢਿੱਲੋਂ ਆਪਾਂ ਦੁੱਧ, ਮੰਨ ਕੇ ਚੱਲ ਉਹਨਾਂ ਨੇ ਚੋਇਆ ਵਾ ਥੱਲੋਂ ਬਾਈ ਕਿਲੋ ਬਈ।
ਠੀਕ ਹੈ, ਮੰਨ ਕੇ ਚੱਲੇ ਗਰਮੀ ਦੇ ਹਿਸਾਬ ਨਾਲ ਅਗਲਾ ਵੀਹ ਮੰਨ ਲਿਆ ਆਪਦਾ।
ਹਾਂ ਹਾਂ, ਮੈਂ ਹਾਂ ਵੀਹ ਮੰਨ ਕੇ ਲੈ ਜੀ ਬਈ।
ਠੀਕ ਹੈ, ਤੇ ਪਰ ਹੈ ਪਿਓਰ ਐਰ ਸ਼ਹਿਰ ਹਨਾ।
ਹਾਂ, ਹੈ ਪਿਓਰ ਐਰ ਸ਼ਹਿਰ।
ਟੀਕਾ ਵਗੈਰਾ ਤਾਂ ਨਹੀਂ ਪੁੱਛਿਆ ਇਹਦੇ
ਟੀਕਾ ਬਈ ਉਹ ਕਹਿੰਦੇ ਯਾਰ ਸ਼ਹਿਰ ਦੇ ਭਰਾਇਆ ਵੀ, ਐ ਨਹੀਂ ਆਪਾਂ ਵੱਧ ਪੁੱਛਿਆ ਮੈਂ ਕਹਿੰਦੀ।
ਵੀ ਬੱਚਾ ਖਾਣੀ ਰੱਬ ਜਾਣੇ ਕਿਹੋ ਜਿਹਾ ਪਾ ਦੇ।
ਹਾਂ, ਬੱਚਾ ਕਿਸੇ ਦੇ ਦੇ ਟੀਕਾ, ਕਹਿੰਦੇ ਯਾਰ ਸ਼ਹਿਰ ਦੇ ਭਰਾਇਆ ਵਾ।
ਭਾਅ ਕੀ ਰਹੂ ਇਹਦਾ?
ਇਹਦਾ ਵੀ ਫੋਨ ਤੇ ਕਰ ਲਾਂਗੇ।
ਤੋਰੀ ਬਾਹਰ ਨੂੰ ਲੈ ਜਾਓ ਹਫਤਾ ਇਹ ਵੀ।
ਹਾਂ ਹਾਂ, ਹਫ਼ਤਾ ਲੈ
ਸੋ ਵੀਰੋ ਦੂਜੇ ਨੰਬਰ ਤੇ ਆਪਾਂ ਤੁਹਾਨੂੰ ਐਰ ਸ਼ਹਿਰ ਦਿਖਾਈ ਜਾਂਦੇ ਆ। ਮੂੰਹ ਮੱਥਾ ਦੇਖੋ, ਪ੍ਰਿੰਟ ਪ੍ਰਿੰਟ ਐਰ ਸ਼ਹਿਰ ਦੇ ਕਿਆ ਬਾਤਾਂ, ਪੂਰੀ ਸਾਫ ਸੁਥਰੀ, ਦੂਜਾ ਸੂਆ ਸੁੰਦੀ ਪਈ ਆ, ਹਫਤਾ ਖੰਡ ਲੈਂਦੀ ਪਈ ਆ। ਕੱਦ ਕਾਠ ਤੇ ਜਿੰਦ ਜਾਨ ਬਹੁਤ ਇਹਦੇ ਸਾਫ ਸੁਥਰੀ। ਸੋ ਦੇਖੋ ਮੂੰਹ ਮੱਥੇ ਦੀ ਪੂਰੀ ਚੰਗੀ ਆ ਤੇ ਲੇਵਾ ਵਗੈਰਾ ਦੇਖੋ, ਪਲਾਈਆਂ ਪਲੂਈਆਂ ਬਹੁਤ ਚੰਗੀਆਂ।
ਪੂਰੀ ਸੀਲ ਠੰਡੀ। ਚੱਲ।
ਤੇ ਬਾਕੀ ਐਰ ਸ਼ਹਿਰ ਦਾ ਰੰਗ ਦੇਖੋ ਇਹਦਾ ਕਿਆ ਬਾਤਾਂ, ਘੋੜੀ ਵਰਗੀ ਬਹਿੜ ਆ। ਦੂਜਾ ਸੂਆ ਵੀਰ ਸੁੰਦੀ ਆ ਹਨਾ। ਲੈ ਚੱਲ ਬੰਨ ਦੇ ਇਹਨੂੰ।
ਹਾਂ ਹਾਂ,
ਤੇ ਵੀਰੇ ਦੁੱਧ ਨੈਟ ਕਿੰਨਾ ਜਿਹਾ ਮੰਨ ਕੇ ਲੈਵੇ ਬੰਦਾ ਇਹਨੂੰ?
ਨੈਟ ਲਵਾਏ ਆਪਾਂ ਤਾਂ ਬਾਈ ਤੇਈ ਕਿਲੋ ਕਹਿਤਾ ਬਈ ਹਨਾ, ਤੇ ਉਹ ਤਾਂ ਕਹਿੰਦੇ ਆਪਾਂ ਚੌਵੀ ਪੱਚੀ ਕਿਲੋ ਚੋਇਆ ਸੀ, ਆਪਾਂ ਤਾਂ ਘੱਟ ਹੀ ਦੱਸਾਂਗੇ।
ਠੀਕ ਹੈ, ਪਰ ਆਪਾਂ ਮੰਨ ਕੇ ਚੱਲੇ ਵੀ ਵੀਹ ਕੁ ਦਾ ਲੇਵਾ ਗਵਾਹੀ ਭਰਦਾ ਇਹਦਾ।
ਆਪਾਂ ਤਾਂ ਵੀਹ ਵਾਲਾ ਦੱਸ ਕੇ ਦੇ।
ਤੇ ਬਾਕੀ ਜਿਹਨੇ ਖਰੀਦਣੀ ਆਪਦੀ ਨਿਰਖ ਪਰਖ ਕਰਕੇ ਖਰੀਦਣੀ ਹੈ।
ਹਾਂ, ਨਿਰਖ ਭਰ ਕਰਕੇ।
ਸੋ ਵੀਰੋ ਵਪਾਰ ਦਾ ਕੰਮ ਹੁੰਦਾ, ਵਪਾਰ ਦੇ ਵਿੱਚ ਪਸ਼ੂ ਚੰਗਾ ਵੀ ਆ ਜਾਂਦਾ, ਕਈ ਵਾਰ ਮਾੜਾ ਵੀ ਆ ਜਾਂਦਾ ਹਨਾ।
ਹਾਂ ਹਾਂ, ਸਹੀ ਗੱਲ ਆ ਬਈ ਹਨਾ।
ਤੇ ਚੰਗਾ ਇਹਦਾ ਵਪਾਰੀ ਨੂੰ ਚੰਗਾ ਸਰਟੀਫਿਕੇਟ ਮਿਲ ਜਾਂਦਾ, ਮਾੜਾ ਸਰਟੀਫਿਕੇਟ ਤਾਂ ਕੱਟਿਆ ਪਿਆ ਹੁੰਦਾ।
ਮਾੜਾ ਜਾਂਦਾ ਵੀ ਆਪਾਂ ਤਾਂ ਘੱਟ ਹੀ ਦੱਸਾਂਗੇ ਚਾਰ ਪੰਜ।
ਤੇ ਰੇਟ ਇਹਦਾ ਵਾਜਬ ਹੋਊ ਹਨਾ?
ਹਾਂ, ਰੇਟ ਵਾਜਬ ਬਈ।
ਅੱਗੇ ਡੱਬੀ ਵੱਛੀ ਦੇਖਦੇ ਨਹੀਂ ਆਪਾਂ।
ਇਹ ਢਿੱਲੋਂ ਫਾਰਮ 'ਚ ਹੀ ਇਹ ਲਈ ਆ ਬਈ।
ਇਹ ਕਿਹੜਾ ਸੂਆ?
ਇਹ ਸੂਆ ਸੂੰਦੀ ਆ ਦੂਜਾ ਬਈ।
ਠੀਕ ਹੈ।
ਚੌਗੀ ਆ, ਮੂਹਰੇ ਛਿੱਕ ਦੇ ਨਾਲ ਚੱਕਦੀ ਜਾਂਦੀ ਆ ਮਾੜੀ ਮਾੜੀ।
ਫਿਰ ਤਾਂ ਖੀਰੀ ਸੂਈ ਵੇ ਪਿਛਲੇ ਸੂਏ।
ਹਾਂ ਹਾਂ ਬਈ, ਤੇ ਮੰਨ ਕੇ ਚੱਲ ਸੱਤਾਂ ਮਹੀਨੇ ਦੀ ਗੱਭਣ ਆ, ਦੁੱਧ ਡਰਾਈ ਕਰਤੀ ਆ।
ਠੀਕ ਹੈ। ਦੁੱਧੋਂ ਡਰਾਈ, ਸੱਤ ਮਹੀਨੇ ਦੀ ਗੱਭਣ।
ਹਾਂ, ਸੱਤ ਮਹੀਨੇ ਦੀ ਗੱਭਣ ਆ।
ਕਿੰਨਾ ਕੁ ਪੀਕ ਲੈਵਲ ਦੁੱਧ ਦੱਸਿਆ ਇਹਦਾ?
ਪੀਕ ਲੈਵਲ ਤੇ ਮੰਨ ਕੇ ਚੱਲ ਢਿੱਲੋਂ, ਐਵੇਂ ਤਾਂ ਗੱਪ ਮਾਰਨਾ ਆਪਾਂ ਉਹੀ ਗੱਲ ਕਰਦੇ ਆ, ਸੱਚ ਵਾਲਾ ਕੰਮ ਆ। ਛੱਤੀ ਸੈਂਤੀ ਲੀਟਰ ਪਲੂਣ ਨੇ ਦਿੱਤਾ ਬਈ।
ਠੀਕ ਹੈ, ਤਿੰਨ ਮਹੀਨੇ ਹੁਣ ਦੁੱਧ ਡਰਾਈ ਹੋਣ ਦੀ ਕਤਾਰ ਚ ਆ ਜਾਵਾਂ
ਜਮਾ ਦੁੱਧ ਡਰਾਈ ਕਰਤੀ, ਪਰ ਜੇ ਕਹਿੰਦੇ ਪਾਸ ਕਰਨ ਦੁੱਧ ਚਾਹੇ ਹੁਣ ਚੋਣ ਲੱਗ ਜਾ, ਪਰ ਫਿਰ ਪੂਰਾ ਸਮਾਂ ਵੀ ਚਾਹੀਦਾ। ਦੋ ਮਹੀਨੇ ਰਹਿ ਗਏ ਆ, ਦੋ ਮਹੀਨੇ ਵਿੱਚ ਬਾਰੇ।
ਤੇ ਭਰ ਜੋ ਪੂਰੀ ਜਮਾਂ।
ਹਾਂ ਹਾਂ
ਇਹ ਆ ਗੁਜਰਾਤੀ ਜਾਨ ਜਿੰਦ ਜਾਨ ਹਨਾ। ਉਦੋਂ ਉਸ ਟਾਈਮਾਂ ਦੇ ਵਿੱਚ ਇਹਨਾਂ ਦੇ ਭਾਅ ਜਾਂਦੇ ਦੋ ਦੋ ਢਾਈ ਲੱਖ ਰੁਪਈਆ, ਤੇ ਅੱਜ ਫਿਰ ਵਾਜਬ ਰੇਟ ਹੋਏ ਦਾ।
ਹਾਂ ਹਾਂ ਬਈ। ਹਾਂ ਬਾਈ, ਪੂਰੇ ਬਈ। ਹਾਂ, ਅੱਜ ਕੱਚੀ ਦੇ ਹਿਸਾਬ ਨਾਲ ਉਹ ਜਿਹਾ ਰੇਟ ਕਰ ਲਾਂਗੇ ਬਈ।
ਠੀਕ ਹੈ, ਗੱਭਣ ਸੱਤਾਂ ਦੀ ਕਨਫਰਮ ਆ।
ਹਾਂ, ਕਮਾਲ ਵੀ ਆਪਦੀ ਚੈੱਕ ਕਰਾ ਕੇ ਜਾ ਸਕਦਾ।
ਸੋ ਵੀਰੋ, ਡਾਕਟਰ ਆਪਦਾ ਨਾਲ ਲੈ ਕੇ ਮੂੰਹੋਂ ਚੌਗੀ, ਬਹੁਤ ਜ਼ਿਆਦਾ ਹੈਵੀ ਵੱਡੇ ਬੋਡੀ weight ਦੀ ਵਹਿੜ ਆ। ਪਹਿਲਾ ਸੂਆ ਸੂਈ ਵੀ ਆ, ਰੀਜਨਲ ਦੂਜਾ ਸੂਆ ਸੂੰਦੀ ਆ ਤੇ ਲੇਵਾ ਰੱਖਣਾ ਫਿਟਿੰਗ ਵਾਲਾ ਜਮਾ, ਕਿਆ ਬਾਤ ਆ। ਦੇਖ ਸਕਦੇ ਹੋ ਸੋਹਣਾ ਸਾਫ ਸੁਥਰਾ ਹਵਾਨਾ ਤੇ ਪਲੀ ਪੁਲੀ ਵੀ ਦੇਖੋ, ਕਿਆ ਬਾਤ ਆ।
ਬਾਕੀ ਟੌਪ ਹੀ ਹੈ ਢਿੱਲੋਂ, ਦੱਸਣ ਦੀ ਲੋੜ ਹੀ ਨਹੀਂ ਹੈਗੀ।
ਠੀਕ ਹੈ, ਇਹਦਾ ਰੇਟ ਬਾਜ਼ਾਰ?
ਇਹਦਾ ਫੋਨ ਤੇ ਹੀ ਕਰ ਲਾਂ।
ਠੀਕ ਹੈ, ਸੋ ਤਿੰਨ ਨਗ ਆਪਾਂ ਤੁਹਾਨੂੰ ਦਿਖਾਤੇ, ਨੰਬਰ ਬੋਲ ਜੀ ਆਪਣਾ।
ਛਿਆਸੀ ਨੌ ਸੌ ਨੱਬੇ ਬਈ, ਉਨਾਨਵੇਂ ਸੱਤ ਸੌ ਅੱਠ।
ਸੋ ਐਰ ਸ਼ਹਿਰ ਵੀ ਦਿਖਾਤੀ, ਜਰਸੀ ਵੀ ਦਿਖਾਤੀ, ਐਚ ਐਫ ਵੀ ਦਿਖਾਤੀ ਤੇ ਐਰ ਸ਼ਹਿਰ ਤੇ ਇੱਕ ਵਾਰ ਝਲਕ ਫੇਰ ਮਰਾ ਦੀ, ਨਾਲਾ ਖੜੀ ਵੀ ਦਿਖਾਈ ਜਾਂਦੀ ਹੈ। ਜਿਹੜਾ ਵੀਰ ਲੈ ਗਿਆ ਸਵਾਦ ਲਊ ਜਮਾ। ਇਹਦੇ ਆਪਾਂ ਮੰਨ ਕੇ ਚੱਲੋ ਐਰ ਸ਼ਹਿਰ ਦੀ ਫੈਟ ਦੇ ਪੁਆਇੰਟ ਵੀ ਮੱਝਾਂ ਨਾਲ ਕੰਪੇਅਰ ਕਰਦੇ ਹੁੰਦੇ ਆ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਆ ਕੇ ਦੇਖ ਕੇ ਖਰੀਦਦਾਰੀ ਕਰਨੀ ਹੈ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।